ਇਸ ਸਮੇਂ ਹਾਲਾਤ ਇਸ ਮੁਲਕ ਦੇ ਅੰਦਰ ਇਹ ਬਣ ਚੁੱਕੇ ਆ, ਜਿਹੜਾ ਬਈ ਬੰਦਾ ਆਪਦੇ ਹੱਕ ਦੀ ਗੱਲ ਕਰੂਗਾ, ਆਪਦੀ ਧਰਤੀ ਦੀ ਗੱਲ ਕਰੂਗਾ, ਬੋਲੀ ਦੀ ਗੱਲ ਕਰੂਗਾ, ਪਾਣੀ ਦੀ ਗੱਲ ਕਰੂਗਾ, ਆਪਣੇ ਵਸੀਲਿਆਂ ਨੂੰ ਬਚਾਉਣ ਦੀ ਗੱਲ ਕਰੂਗਾ, ਉਹ ਬੰਦਾ ਇੱਥੇ ਬਖਸ਼ਿਆ ਨਹੀਂ ਜਾਣਾ। ਉਹ ਬੰਦਾ ਜਾਂ ਜੇਲ੍ਹ ਜਾਊਗਾ ਜਾਂ ਮਰਵਾ ਦਿੱਤਾ ਜਾਊਗਾ। ਇਹ ਗੱਲ ਲੜ ਬੰਨ ਲਿਓ। ਆ ਵਾਂਗਚੂ ਨਾਲ ਕੀ ਹੋਇਆ? ਸੋਨਮ ਵਾਂਗਚੂ ਬਹੁਤ ਵੱਡਾ ਸਾਇੰਟਿਸਟ ਹੈ, ਉਹਤੇ ਥ੍ਰੀ idiots film ਬਣੀ ਆ, ਜਿਹੜੀ ਅਮੀਰ ਖਾਨ ਵਾਲੀ ਫਿਲਮ ਨਹੀਂ ਸੀ ਆਈ, ਬੜੀ ਮਸ਼ਹੂਰ ਸੁਪਰ ਡੁਪਰ ਹਿੱਟ ਹੋਈ ਆ ਫਿਲਮ। ਉਹ ਜਿਹੜਾ ਅਮੀਰ ਖਾਨ ਨੇ ਕਿਰਦਾਰ ਨਿਭਾਇਆ, ਉਹ ਉਸ ਬੰਦੇ ਦਾ, ਸੋਨਮ ਵਾਂਗਚੂ, ਜਿਹਦੇ ਯੂਏਪੀਏ ਲਾ ਕੇ, ਐਨਐਸਏ ਲਾ ਕੇ ਜੈਪੁਰ ਜੇਲ੍ਹ 'ਚ ਬੰਦ ਕਰਤਾ। ਕਸੂਰ ਕੀ ਆ ਉਹ ਬੰਦੇ ਦਾ? ਉਹ ਬੰਦਾ ਆਪਦੀ ਧਰਤੀ ਨੂੰ ਬਚਾਉਣ ਲਈ ਲੜ ਰਿਹਾ, ਆਪਦੇ ਪਹਾੜਾਂ ਨੂੰ, ਆਪਦੇ ਗਲੇਸ਼ੀਅਰਾਂ ਨੂੰ, ਆਪਦੀ ਹਵਾ ਨੂੰ ਸ਼ੁੱਧ ਰੱਖਣ ਲਈ, ਆਪਦੇ ਲੋਕਾਂ ਲਈ, ਆਪਦੇ ਲੋਕਾਂ ਲਈ ਨੌਕਰੀਆਂ ਲੈਣ ਲਈ ਲੜ ਰਿਹਾ ਬੰਦਾ ਉਹ। ਲਦਾਖ ਲਦਾਖ ਜਿਹੜਾ ਤਿੰਨ ਸੌ ਸੱਤਰ ਜਦੋਂ ਤੋੜੀ ਕਸ਼ਮੀਰ ਦੇ ਵਿੱਚੋਂ ਤਾਂ ਲਦਾਖ ਯੂਟੀ ਬਣਾਤਾ। ਉਸ ਬੰਦੇ ਨੇ ਖੁਸ਼ੀ ਮਨਾਈ, ਬੀਜੇਪੀ ਦਾ ਧੰਨਵਾਦ ਕੀਤਾ ਕਿ ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈ ਮੋਦੀ ਨੇ, ਤੇ ਇਹਨਾਂ ਨੇ ਵਾਅਦਾ ਕੀਤਾ ਉਹਦੇ ਨਾਲ ਵੀ ਤੁਹਾਡੇ ਜਿਹੜੇ ਸੂਬਾ ਲਦਾਖ ਨੂੰ ਅਸੀਂ ਪੂਰਨ ਦਰਜਾ ਦੇਵਾਂਗੇ ਰਾਜ ਦਾ। ਉਹ ਲੰਮਾ ਸਮਾਂ ਲੈ ਕੇ, ਚਾਰ ਪੰਜ ਸਾਲ ਤੋਂ ਲੈ ਕੇ ਲਗਾਤਾਰ ਲਦਾਖ ਤੋਂ ਚੱਲਿਆ, ਦਿੱਲੀ ਆਇਆ ਪੈਦਲ ਯਾਤਰਾ ਲੈ ਕੇ। ਉੱਥੇ ਲੋਕਾਂ ਦਾ ਇਕੱਠ ਹੋਇਆ, ਹਿੰਸਾ ਹੋਈ, ਉੱਥੇ ਪੁਲਿਸ ਨੇ ਗੋਲੀਆਂ ਚਲਾਤੀਆਂ, ਚਾਰ ਪੰਜ ਨੌਜਵਾਨ ਮਾਰਤੇ। ਉਹਨੂੰ ਬਹਾਨਾ ਬਣਾ ਕੇ ਚੱਕ ਕੇ ਕਹਿੰਦੇ ਜੀ ਇਹ ਦੇਸ਼ ਧਰੋਹੀ ਹੈ, ਇਹਦੇ ਪਾਕਿਸਤਾਨ ਨਾਲ ਸੰਬੰਧ ਹੈ। ਜਿਹੜਾ ਬੰਦਾ ਡਟ ਕੇ ਲਦਾਖ ਦੇ ਵਿੱਚ ਭਾਰਤ ਦੇ ਨਾਲ ਖੜਿਆ, ਚੀਨ ਦੇ ਉਲਟ ਖੜਿਆ, ਕਿੰਨੇ ਵਾਰੀ ਉਹ ਬੰਦੇ ਦੀਆਂ ਸਟੇਟਮੈਂਟਾਂ ਆਈਆਂ, ਬਿਆਨ ਆਏ, ਚੱਕ ਕੇ ਸੁਣ ਲਓ। ਜਿਹੜਾ ਬੰਦਾ ਅਹਿੰਸਾ ਦਾ ਪੁਜਾਰੀ ਆ, ਜਿਹੜੇ ਬੰਦੇ ਨੇ ਗਾਂਧੀਵਾਦੀ ਅੰਦੋਲਨ ਸ਼ੁਰੂ ਕੀਤਾ, ਉਹ ਬੰਦੇ ਦੇ ਉੱਤੇ ਵੀ ਨੈਸ਼ਨਲ ਸਿਕਿਉਰਿਟੀ ਐਕਟ ਲੱਗ ਗਿਆ ਵੀ ਇਹ ਦੇਸ਼ ਦੀ ਸੁਰੱਖਿਆ ਲਈ ਬਹੁਤ ਵੱਡਾ ਖਤਰਾ ਹੈ। ਹੁਣ ਤੁਸੀਂ ਸੋਚ ਲਓ, ਜਿਹੜਾ ਬੰਦਾ ਕਦੇ ਆਪਦੀ ਜ਼ਬਾਨ ਦੇ ਵਿੱਚੋਂ ਜਿਹੜੇ ਬੰਦੇ ਨੇ ਇੱਕ ਵੀ ਹਿੰਸਕ ਸ਼ਬਦ ਨਹੀਂ ਵਰਤਿਆ, ਕੋਈ ਉਹੋ ਜਿਹੀ ਕਾਰਵਾਈ ਨਹੀਂ ਕੀਤੀ, ਉਹ ਬੰਦੇ ਦੇ ਉੱਤੇ ਵੀ ਐਨਐਸਏ ਲੱਗ ਜਾਣੀ। ਤੁਹਾਨੂੰ ਲੱਗਦਾ ਬਖਸ਼ਣਗੇ ਇਹ ਸਾਨੂੰ? ਰੌਲਾ ਭਲਾ ਦੀ ਕੀ ਹੈ? ਰੌਲਾ ਜਿਵੇਂ ਇੱਥੇ ਆਪਾਂ ਕਹਿੰਦੇ ਅੰਬਾਨੀ ਅਡਾਨੀ ਸਾਡੀਆਂ ਜ਼ਮੀਨਾਂ ਦੱਬਣ ਨੂੰ ਫਿਰਦੇ ਆ ਜੀ, ਸਾਡਾ ਰੁਜ਼ਗਾਰ ਖੋਹਣ ਨੂੰ ਫਿਰਦੇ ਆ ਜੀ, ਸਾਡੇ ਪਾਣੀ ਜ਼ਹਿਰੀਲੇ ਕਰਤੇ ਜੀ ਲਾ ਲਾ ਕੇ ਫੈਕਟਰੀਆਂ। ਆਪਾਂ ਵੀ ਤਾਂ ਅੱਜ ਗੱਲ ਕਰਦੇ ਆ ਨਾ ਆਪਣੇ ਕੁਦਰਤੀ ਵਸੀਲਿਆਂ ਨੂੰ ਬਚਾਉਣ ਦੀ, ਆਪਦੀ ਬੋਲੀ ਨੂੰ ਬਚਾਉਣ ਲਈ, ਆਪਣੀ ਧਰਤੀ ਨੂੰ ਬਚਾਉਣ ਲਈ। ਉਹ ਵੀ ਇਹੀ ਲੜਾਈ ਲੜਦਾ। ਉੱਥੇ ਅਡਾਨੀ ਕੀ ਕਰਨਾ ਚਾਹੁੰਦਾ? ਉੱਥੇ ਅਡਾਨੀ ਆ ਸੂਰਜੀ ਊਰਜਾ ਪੈਦਾ ਕਰਨ ਲਈ ਸੋਲਰ ਦੇ ਜਿਹੜੇ ਪਲਾਂਟ ਆ ਉਹ ਲਾਉਣਾ ਚਾਹੁੰਦਾ।
ਜੇ ਵਾਂਚੂ ਕਹਿੰਦਾ ਇੱਥੇ ਸੋਲਰ ਪਲਾਂਟ ਲੱਗ ਜਾਂਦੇ ਆ, ਇਸ ਖਿੱਤੇ ਦਾ ਜਿਹੜਾ ਤਾਪਮਾਨ ਹੈ ਦੋ ਤੋਂ ਚਾਰ ਡਿਗਰੀ ਵੱਧ ਜਾਣਾ ਹੈ। ਗਲੇਸ਼ੀਅਰ ਪਹਿਲਾਂ ਹੀ ਟੁੱਟ ਰਹੇ ਆ, ਇੰਨੀ ਗਰਮੀ ਪੈ ਰਹੀ ਆ ਪੂਰੀ ਦੁਨੀਆ ਤੇ, ਸਾਰਾ ਤਵਾਜ਼ਨ ਹੀ ਵਿਗੜ ਜਾਣਾ ਉੱਥੇ। ਉਹ ਬੰਦਾ ਇਹ ਲੜਾਈ ਲੜ ਰਿਹਾ। ਅਡਾਨੀ ਨੂੰ ਉੱਥੇ ਕਬਜ਼ਾ ਕਰਾਉਣ ਲਈ ਉਹਨਾਂ ਦੀ ਮੂਵਮੈਂਟ ਨੂੰ, ਸ਼ਾਂਤਮਈ ਸੰਘਰਸ਼ ਨੂੰ ਫੇਲ ਕਰਕੇ, ਹਿੰਸਕ ਬਣਾ ਕੇ, ਸਰਕਾਰ ਨੇ ਆਪਣੇ ਬੰਦੇ ਵਿੱਚ ਵਾੜ ਕੇ ਏਜੰਸੀਆਂ ਰਾਹੀਂ ਉਹ ਬੰਦੇ ਦੇ ਐਨਐਸਏ ਲਾ ਕੇ, ਯੂਏਪੀਏ ਲਾ ਕੇ ਉਹ ਮਾਰਿਆ ਚੱਕ ਕੇ ਅੰਦਰ। ਦੱਸੋ ਵੀ ਉਹ ਬੰਦੇ ਨੇ ਕੀ ਗੁਨਾਹ ਕੀਤਾ? ਹੁਣ ਬਹਾਨੇ ਲੱਭ ਰਿਹਾ, ਪਾਕਿਸਤਾਨ ਨਾਲ ਸੰਬੰਧ ਬਣਾ ਤੇ, ਚੀਨ ਨਾਲ ਸੰਬੰਧ ਬਣਾ ਤੇ। ਜਾਣੇ ਇਹ ਗੱਲ ਯਾਦ ਰੱਖਿਓ, ਜਿਹੜਾ ਬੰਦਾ ਇੱਥੇ ਆਪਦੇ ਹੱਕਾਂ ਦੀ ਗੱਲ ਕਰੂਗਾ, ਆਪਦੇ ਅਧਿਕਾਰਾਂ ਦੀ ਗੱਲ ਕਰੂਗਾ, ਫੈਡਰਲ ਢਾਂਚੇ ਦੀ ਗੱਲ ਕਰੂਗਾ, ਉਹ ਬੰਦਾ ਇੱਥੇ ਰਗੜਿਆ ਜਾਊ, ਚਾਹੇ ਮਰਵਾਇਆ ਜਾਊ, ਚਾਹੇ ਜੇਲ੍ਹ 'ਚ ਬੰਦ ਕੀਤਾ ਜਾਊ। ਆਪਾਂ ਵੀ ਇਹੋ ਜਿਹੇ ਲੋਕ ਹੀ ਆ, ਜਿਹੜਾ ਬੰਦਾ ਲੜਦਾ ਉਹਨੂੰ ਚੱਕ ਕੇ ਜੇਲ੍ਹ 'ਚ ਮਾਰਦੇ ਆ ਜਾਂ ਮਰਵਾ ਦਿੰਦੇ ਆ, ਆਪਾਂ ਚੁੱਪ ਕਰ ਘਰਾਂ 'ਚ ਬਹਿ ਜਾਂਦੇ ਵੀ ਆਪਾਂ ਕੀ ਲੈਣਾ ਹੈ। ਲੱਗਦਾ ਤੁਹਾਡੇ ਹਾਲਾਤ ਸੁਧਰ ਜਾਣਗੇ ਜਾਂ ਆਪਾਂ ਬਚ ਜਾਂਗੇ ਇਸ ਤਰੀਕੇ ਨਾਲ? ਜਦੋਂ ਅਸੀਂ ਆਪਣੇ ਬੰਦਿਆਂ ਨਾਲ ਹੀ ਨਹੀਂ ਖੜਨਾ, ਫਿਰ ਸਾਡੇ ਲਈ ਕੋਈ ਬੋਲਣ ਵਾਲਾ, ਕੋਈ ਲੜਨ ਵਾਲਾ, ਖੜਨ ਵਾਲਾ, ਸੰਘਰਸ਼ ਵਾਲਾ ਬਚੂਗਾ ਕਿਹੜਾ? ਕੋਈ ਵੀ ਨਹੀਂ ਬਚਣਾ।